ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਵਾਸਤੇ ਫਿਰ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਕਮੀਜ਼ ਦੀ ਕਟਿੰਗ ਕਰਾਂਗੇ ਆਪਾਂ। ਪਹਿਲਾਂ ਵੀ ਮੈਂ ਇੱਕ ਕਮੀਜ਼ ਦੀ ਕਟਿੰਗ 'ਚ ਦੱਸਿਆ ਸੀ ਮੋਢੇ ਦੀ ਕਾਟ ਬਾਰੇ। ਹੁਣ ਆਪਾਂ ਉਹ ਨਾਪ ਕੋਈ ਹੋਰ ਸੀ, ਇਹ ਨਾਪ ਕੋਈ ਹੋਰ ਹੈ, ਤੇ ਆਪਾਂ ਇਸ ਨਾਪ ਤੇ ਤੁਹਾਨੂੰ ਦੱਸਾਂਗੇ ਕਿ ਕਮੀਜ਼ ਦੀ ਕਟਿੰਗ ਕਿਵੇਂ ਕਰੀਦੀ ਹੈ, ਮੋਢੇ ਦੀ ਕਾਟ ਕਿਵੇਂ ਪਾਈਦੀ ਹੈ। ਤੇ ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ। ਇਹਦੇ 'ਚ ਕਮੀਜ਼ ਦੀ ਲੰਬਾਈ ਦੇ ਰੱਖੀ ਹੈ 35 ਇੰਚ ਤੇ ਘੇਰਾ ਦੇ ਰੱਖਿਆ 21 ਇੰਚ। ਆਪਾਂ ਨੂੰ ਤੀਰਾ ਦੇ ਰੱਖਿਆ 13.5 ਇੰਚ, ਉਹਦਾ ਹਾਫ, ਅੱਧਾ ਯਾਨੀ ਕਿ ਆਪਾਂ ਲਵਾਂਗੇ। 13 ਹੁੰਦਾ ਤਾਂ ਫਿਰ ਆਪਾਂ 6.5 ਲੈਣਾ ਸੀ, ਆਪਾਂ 6.5 ਤੋਂ ਥੋੜ੍ਹਾ ਜਿਹਾ ਜ਼ਿਆਦਾ ਲਵਾਂਗੇ, ਯਾਨੀ ਕਿ 6.75। ਇੱਥੇ ਆਪਾਂ 6.75 ਤੇ ਨਿਸ਼ਾਨ ਲਾਤਾ। ਇੱਥੋਂ ਲਵਾਂਗੇ ਆਪਾਂ 7.5। ਇੱਥੇ ਆਪਾਂ 7.5 ਤੇ ਨਿਸ਼ਾਨ ਲਾਇਆ, ਇੱਥੇ 6.75 ਤੇ ਲਾਇਆ, ਇੱਥੇ 7.5 ਤੇ ਨਿਸ਼ਾਨ ਲਾਇਆ। ਇਹਨਾਂ ਦੀ ਛਾਤੀ ਲਿਖ ਰੱਖੀ ਹੈ ਇੱਥੇ 19 ਇੰਚ, 19 ਦਾ ਅੱਧਾ 9.5, 9.5 ਇੰਚ ਤੇ ਨਿਸ਼ਾਨ ਲਾਇਆ ਆਪਾਂ। ਆਹ ਜਿਹੜਾ ਇਧਰੋਂ ਨਿਸ਼ਾਨ ਲਾਇਆ ਉਹ ਆਪਾਂ 9.5 ਤੇ ਲਾਇਆ, ਜਿਹੜਾ ਇਧਰੋਂ ਲਾਇਆ ਸੀ ਉਹ ਆਪਾਂ 7.5 ਤੇ ਲਾਇਆ ਸੀਗਾ। ਇੱਥੇ ਪਲੱਸ ਦਾ ਨਿਸ਼ਾਨ ਬਣ ਗਿਆ। ਹੁਣ ਆਪਾਂ ਅੱਧੇ ਇੰਚ ਤੋਂ ਥੋੜ੍ਹਾ ਜ਼ਿਆਦਾ, ਅੱਧਾ ਵੀ ਲੈ ਲਓ ਚਾਹੇ ਜ਼ਿਆਦਾ ਲੈ ਲਓ ਥੋੜ੍ਹਾ ਜਿਹਾ, ਮੈਂ ਅੱਜ ਤੋਂ ਥੋੜ੍ਹਾ ਜਿਹਾ ਜ਼ਿਆਦਾ ਲੈਂਦੀ ਹੁੰਦੀ ਹਾਂ, ਪੌਣਾ ਲੈ ਲਓ ਚਾਹੇ, ਅੱਧੇ ਤੋਂ ਥੋੜ੍ਹਾ ਅੱਗੇ, ਅੱਧੇ ਇੰਚ ਤੇ ਜਾ ਕੇ ਫਿਰ ਆਪਾਂ ਗੁਲਾਈ ਕਰ ਦੇਣੀ ਹੈ ਤੇ ਫਿਰ ਆਪਾਂ ਇਹਨੂੰ ਇਹਦੇ ਨਾਲ ਮਿਲਾ ਦੇਣਾ। ਇਹ ਤਰੀਕਾ ਕੋਈ ਨਹੀਂ ਦੱਸਦਾ, ਕੋਈ ਬਾਕਸ ਬਣਾਉਂਦਾ ਏ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਪਰ ਸਭ ਤੋਂ ਸੌਖਾ ਤਰੀਕਾ ਆਹੀ ਹੈ। ਮੈਂ ਤੇ ਇਸੇ ਦੇ ਹਿਸਾਬ ਨਾਲ ਸੂਟ ਸੀਨੀ ਆ ਤੇ ਕਦੇ ਵੀ ਕਿਸੇ ਨੂੰ ਫਿਟਿੰਗ 'ਚ ਕੋਈ ਮਸਲਾ ਨਹੀਂ ਹੋਇਆ, ਵਧੀਆ ਫਿਟਿੰਗ ਆਉਂਦੀ ਹੈ। ਇੱਥੇ ਆਪਾਂ ਅੱਧੇ ਇੰਚ ਦੀ ਕਾਟ ਪਾਵਾਂਗੇ ਮੋਢੇ ਤੇ, ਅੱਧੇ ਇੰਚ ਦੀ ਕਾਟ ਪਾਤੀ ਆਪਾਂ।
ਹੁਣ ਆਪਾਂ ਪਲੇਟਾਂ ਦੇ ਨਿਸ਼ਾਨ ਲਾਵਾਂਗੇ। ਇਹਨਾਂ ਦੇ ਪਲੇਟ ਦੇ ਰੱਖੇ ਨੇ 11 ਇੰਚ ਤੇ, ਆਪਾਂ 11 ਇੰਚ ਤੇ ਨਿਸ਼ਾਨ ਲਾਵਾਂਗੇ। ਲੰਬਾਈ 'ਚ 11 ਇੰਚ ਤੇ ਨਿਸ਼ਾਨ ਲਾ ਲਿਆ। ਇੱਧਰ ਲਾਵਾਂਗੇ 3.5 ਇੰਚ ਦਾ ਨਿਸ਼ਾਨ। ਆਪਾਂ ਇਹਨਾਂ ਦੀ ਹਾਈਟ ਥੋੜੀ ਘੱਟ ਹੀ ਹੈ, 6.5, ਆਪਾਂ 7 ਇੰਚ ਦਾ ਪਲੇਟ ਵੀ ਪਾ ਸਕਦੇ ਹਾਂ। ਇਹਦਾ ਪਲੇਟ ਆਪਾਂ ਪਾਵਾਂਗੇ 6.5 ਇੰਚ ਤੇ। ਪਲੇਟ ਦੀ ਲੰਬਾਈ ਆਪਾਂ 6.5 ਇੰਚ ਲਵਾਂਗੇ। ਇੱਥੇ ਵੀ ਨਿਸ਼ਾਨ 3.5 ਇੰਚ ਦਾ। ਇਹ ਆਪਣਾ ਪਲੇਟ ਦਾ ਨਿਸ਼ਾਨ ਹੈ। ਹਾਂ, ਇਹ ਆਪਾਂ ਲੰਬੇ ਪਲੇਟਾਂ ਦੇ ਨਿਸ਼ਾਨ ਲਾਤੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਆਪਾਂ ਇਹਦੇ 'ਚ ਕਿਸੇ ਪੈਨ ਜਾਂ ਪੈਨਸਲ ਨਾਲ ਨਿਸ਼ਾਨ ਲਾ ਕੇ ਲਾ ਲੈਣਾ, ਆਰ ਪਾਰ ਨਿਸ਼ਾਨ ਚਲਾ ਜਾਊਗਾ, ਫਿਰ ਆਪਾਂ ਨੂੰ ਦੂਜੀ ਤਰਫ ਨਿਸ਼ਾਨ ਲਾਉਣ ਦੀ ਲੋੜ ਨਹੀਂ। ਦੇਖੋ, ਹੁਣ ਆਪਾਂ ਫਰੰਟ ਪੱਲਾ ਤੇ ਬੈਕ ਪੱਲਾ ਅੱਡ ਅੱਡ ਕਰਾਂਗੇ। ਇਹ ਆਪਣਾ ਬੈਕ ਪੱਲਾ ਲਿਆ ਆਪਾਂ, ਇਹਦੇ ਤੇ ਆਪਾਂ ਇਹਦਾ ਆਪਾਂ ਗਲਾ ਕੱਟ ਕਰਾਂਗੇ। ਇਹਦੇ 'ਚ ਆਪਾਂ ਬੁਕਰਮ ਵਾਲਾ ਗਲਾ ਨਹੀਂ ਪਾਣਾ, ਇਹਨੂੰ ਆਪਾਂ ਉੱਦਾਂ ਹੀ ਬਣਾਵਾਂਗੇ। ਇਹਨਾਂ ਦਾ ਬੈਕ ਗਲਾ ਹੈ 4 ਇੰਚ। ਲੰਬਾਈ ਆਪਾਂ 4 ਇੰਚ ਲਈ ਹੈ, ਚੌੜਾ ਆਪਾਂ ਲਵਾਂਗੇ 2.5 ਇੰਚ। 2.5 ਇੰਚ ਤੋਂ ਥੋੜਾ ਜਿਹਾ ਘੱਟ ਹੀ ਹੈ। ਇਹ ਕਿਸੇ ਬਜ਼ੁਰਗ ਦਾ ਸੂਟ ਹੈ ਤਾਂ ਉਹ ਚੌੜਾ ਗਲਾ ਨਹੀਂ ਪਾਉਂਦੇ। ਇਹ ਆਪਾਂ ਨਿਸ਼ਾਨ ਲਾਤਾ। ਇਹ ਆਪਾਂ ਬੈਕ ਗਲਾ ਵੀ ਕੱਟ ਲਿਆ।
ਹੁਣ ਆਪਾਂ ਲੰਬਾਈ ਤੇ ਨਿਸ਼ਾਨ ਲਾ ਲਾਂਗੇ ਕਿ ਆਪਾਂ ਇਹਦੀ ਲੰਬਾਈ ਕਿੰਨੀ ਰੱਖਣੀ ਹੈ। ਆਪਾਂ ਇਹਦੀ ਚੌੜਾਈ ਲਈ ਸੀਗੀ 12, 24 ਇੰਚ, ਯਾਨੀ ਕਿ ਚੌੜਾਈ ਆਪਾਂ ਕੱਟੀ ਸੀ ਇਹਦੀ। ਫੋਲਡ ਕਰਕੇ 12 ਇੰਚ ਹੋ ਗਈ। ਘੇਰਾ ਰੱਖਣਾ ਆਪਾਂ ਇਹਦਾ 21 ਇੰਚ, ਯਾਨੀ ਕਿ ਆਪਾਂ ਘੇਰੇ 21 ਤੋਂ 3 ਇੰਚ ਫਾਲਤੂ ਲਿਆ ਸੀਗਾ। 1.5 1.5 ਇੰਚ ਦੇ ਆਪਾਂ ਚਾਕ ਭੰਨਾਂਗੇ ਤੇ ਲੰਬਾਈ ਆਪਾਂ 3 ਇੰਚ ਫਾਲਤੂ ਲਈ ਸੀ। 2 ਇੰਚ ਦਾ ਫੱਟਾ ਭੰਨਦੇ ਆਪਾਂ ਤੇ ਹਾਫ ਇੰਚ ਉੱਪਰੋਂ ਆ ਜਾਂਦਾ ਤੇ ਥੋੜਾ ਜਿਹਾ ਆਪਾਂ ਜਿਹੜੇ ਸਾਈਡ ਵਾਲੇ ਪਲੇਟ ਪਾਉਂਦੇ ਉਹਦੇ 'ਚ ਵੀ ਆ ਜਾਂਦਾ ਤੇ ਅੱਧਾ ਇੰਚ ਆਪਾਂ ਫਾਲਤੂ ਰੱਖ ਲੈਂਦੇ ਹੁੰਦੇ ਹਾਂ, ਕਈ ਵਾਰ ਕਾਣ ਵਗੈਰਾ ਹੁੰਦੀ ਤਾਂ ਉਹ ਕੱਢ ਦਈਦੀ ਹੈ। ਤੇ ਆਪਾਂ ਸਾਰੇ ਨਿਸ਼ਾਨ ਪਹਿਲਾਂ ਹੀ ਲਾ ਲਾਂਗੇ। ਆਪਾਂ ਲੰਬਾਈ ਇੱਥੇ ਵੇਖਾਂਗੇ ਕਿੰਨੀ ਹੈ ਇਹਨਾਂ ਦੀ। ਲੰਬਾਈ ਇਹਨਾਂ ਦੀ 35 ਇੰਚ, ਆਪਾਂ 35 ਇੰਚ ਤੇ ਨਿਸ਼ਾਨ ਲਾ ਲੈਣਾ। ਇੱਥੇ ਆਪਾਂ ਕੱਟ ਲਾ ਲਾਂਗੇ। ਆਪਾਂ ਪਲੇਟਾਂ ਦੇ ਨਿਸ਼ਾਨ ਵੀ ਆ ਵੇਖੋ, ਮੈਂ ਪੈਨ ਨਾਲ ਲਾਏ ਸੀ ਨਾ, ਆਰ ਪਾਰ ਨਿਸ਼ਾਨ ਚਲੇ ਗਏ ਸੀ। ਹੁਣ ਆਪਾਂ ਇਹਨਾਂ ਨੂੰ ਥੋੜੇ ਗੂੜ੍ਹੇ ਕਰ ਲੈਨੇ ਆ ਤਾਂ ਕਿ ਜਦੋਂ ਆਪਾਂ ਸਿਲਾਈ ਕਰਾਂਗੇ ਫਿਰ ਆਪਾਂ ਨੂੰ ਕੋਈ ਦਿੱਕਤ ਨਹੀਂ। ਜੇ ਸਾਰੇ ਨਿਸ਼ਾਨ ਲਾ ਕੇ ਆਪਾਂ ਸਿਲਾਈ ਕਰਨ ਬੈਠੀਏ ਨਾ, ਫਿਰ ਕੋਈ ਦਿੱਕਤ ਨਹੀਂ ਆਉਂਦੀ, ਦੁਬਾਰਾ ਦੁਬਾਰਾ ਯਾਨੀ ਕਿ ਉੱਠਣਾ ਨਹੀਂ ਪੈਂਦਾ ਤੇ ਨਾ ਹੀ ਨਿਸ਼ਾਨ ਲਾਣੇ ਪੈਂਦੇ। ਹੁਣ ਮੈਂ ਇਹਨਾਂ ਦਾ ਗਲਾ ਵੀ ਕੱਟ ਲਿਆ, ਨਿਸ਼ਾਨ ਵੀ ਲਾ ਲਏ ਤੇ ਆਪਾਂ ਫੋਲਡ ਕਿੱਥੋਂ ਕਰਨਾ ਇਹਦੀ ਲੰਬਾਈ ਤੇ ਫੱਟਾ ਕਿੱਥੋਂ ਭੰਨਣਾ, ਉਹ ਵੀ ਆਪਾਂ ਨਿਸ਼ਾਨ ਲਾ ਲਿਆ। ਆਹ ਆਪਣਾ ਬੈਕ ਪੱਲਾ। ਹੁਣ ਆਪਾਂ ਫਰੰਟ ਪੱਲੇ ਤੇ ਨਿਸ਼ਾਨ ਲਾਵਾਂਗੇ। ਇਹ ਆਪਣਾ ਫਰੰਟ ਪੱਲਾ। ਫਰੰਟ ਪੱਲੇ ਤੇ ਆਪਾਂ ਪਹਿਲਾਂ ਕਾਟ ਪਾਵਾਂਗੇ। ਇਹਦੇ ਆਪਾਂ 1.5 ਇੰਚ ਦੀ ਕਾਟ ਪਾਵਾਂਗੇ। ਇੱਦਾਂ। ਇਹ ਆਪਣੀ ਕਾਟ ਹੈ।
ਹੁਣ ਆਪਾਂ ਛੋਟੇ ਪਲੇਟਾਂ ਦੇ ਨਿਸ਼ਾਨ ਲਾਵਾਂਗੇ। 6.5 ਇੰਚ ਤੇ ਆਪਾਂ ਇੱਥੇ ਨਿਸ਼ਾਨ ਲਾਵਾਂਗੇ। ਇਹ ਆਪਾਂ 1.75 ਇੰਚ, 1.5 ਤੋਂ ਥੋੜ੍ਹਾ ਜਿਹਾ ਜ਼ਿਆਦਾ ਲਵਾਂਗੇ, 1.75 ਤੋਂ ਥੋੜ੍ਹਾ ਜਿਹਾ ਘੱਟ। ਇੱਥੇ ਨਿਸ਼ਾਨ ਲਾਇਆ। ਇਹ ਵਾਲਾ ਨਿਸ਼ਾਨ ਇਹ ਵਾਲੇ ਪਲੇਟ ਤੋਂ ਅੱਧਾ ਇੰਚ ਥੱਲੇ ਲਾਣਾ ਹੈ। ਆਹ ਵੇਖੋ, ਅੱਧੇ ਇੰਚ ਦਾ ਫਰਕ ਹੈ ਨਾ। ਹੁਣ ਆਪਾਂ ਇਹ ਵਾਲਾ ਗੈਪ ਵੀ 1.75 ਤੋਂ ਥੋੜ੍ਹਾ ਜਿਹਾ ਘੱਟ ਰੱਖਿਆ। ਇੱਥੇ ਆਪਾਂ 6.5 ਤੇ ਨਿਸ਼ਾਨ ਲਾਇਆ। ਇਹਨੂੰ ਆਪਾਂ ਮਿਲਾ ਦਾਂਗੇ। ਇਹਨੂੰ ਵੀ ਮਿਲਾ ਦਾਂਗੇ। ਇਹ ਆਪਣੇ ਛੋਟੇ ਪਲੇਟ ਹੋ ਗਏ। ਹੁਣ ਆਪਾਂ ਉੱਦਾਂ ਹੀ ਪੈਨ ਨਾਲ ਆਰ ਪਾਰ ਨਿਸ਼ਾਨ ਲਾ ਲਾਂਗੇ। ਹੁਣ ਆਪਾਂ ਫਰੰਟ ਗਲਾ ਕੱਟਾਂਗੇ। ਇਹਨਾਂ ਦਾ ਗਲਾ ਹੈਗਾ 6 ਇੰਚ। ਚੌੜਾਈ 2.5 ਤੋਂ ਥੋੜ੍ਹੀ ਜਿਹੀ ਘੱਟ ਰੱਖਾਂਗੇ। ਚਲੋ, ਗਲਾ ਵੀ ਕੱਟ ਦਾਂਗੇ। ਗਲਾ ਵੀ ਕੱਟ ਗਿਆ। ਚਲੋ ਜੀ, ਆਪਣੀ ਕਮੀਜ਼ ਦੀ ਕਟਿੰਗ ਹੋ ਗਈ। ਅਗਲੀ ਵੀਡੀਓ 'ਚ ਮੈਂ ਤੁਹਾਨੂੰ ਦੱਸਾਂਗੀ ਬਾਜੂ ਦੀ ਕਟਿੰਗ ਤੇ ਜਿਹੜਾ ਆਪਾਂ ਇਹਦਾ ਗਲਾ ਕੱਟਿਆ, ਉਹ ਆਪਾਂ ਗਲੇ ਨੂੰ ਕੱਪੜਾ ਕਿੱਦਾਂ ਕੱਟ ਕੇ ਲਾਉਣਾ, ਅਗਲੇ ਗਲੇ ਨੂੰ ਵੀ ਤੇ ਪਿਛਲੇ ਗਲੇ ਨੂੰ ਵੀ, ਉਹ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ। ਚਲੋ ਜੀ, ਧੰਨਵਾਦ ਜੀ।